ਕਿਵੇਂ ਬੋਲਦਾ ਤੂੰ? ਹੈ? ਓਏ, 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 ਕਿਵੇਂ ਓਏ?
ਓ ਨਾ ਵੀਰੇ, ਨਾ ਵੀਰੇ।
ਓ ਚਾਚਾ, ਤੂੰ ਤੇਰਾ।
ਹਾਏ, 7 ਲੱਖ, 7 ਲੱਖ ਤਾਂ ਮੈਂ ਕਢਾ ਕੇ ਹੀ ਛੱਡੂੰਗੀ। ਮੈਨੂੰ ਤਾਂ ਚਾਹੇ ਜਿਹੜਾ ਮਰਜ਼ੀ ਪਾਪੜ ਵੇਲਣਾ ਪਵੇ, ਮੈਂ ਤਾਂ ਰੁਪਈਆ ਨਾ ਛੱਡਾਂ। ਇਹ ਤਾਂ ਫੇਰ 7 ਲੱਖ ਆ, ਦੇਖਦਾ ਜਾ ਤੂੰ।
ਅਸੀਂ ਭਾਈ ਮੋਟਰ ਤੇ ਜਾਂਦੇ ਆ।
ਅੱਛਾ ਜੀ।
ਹਾਂ।
ਤੇ ਤੁਸੀਂ ਮੋਟਰ ਤੇ ਚੱਲੋ, ਉੱਥੇ ਹੀ ਆਉਣੀ ਹੈ ਜੀ ਮੈਂ।
ਇਹ ਤਾਂ ਤਿਆਰ ਹੈ ਉਹਨੂੰ ਏ। ਕਿਵੇਂ ਕਰਾਂ, ਬੁਲਾ ਲਾਂ ਫਿਰ? ਬਾਹਲੀ ਤੱਤੀ ਜਿਹੀ ਲੱਗਦੀ ਹੈ। ਐਂ ਕਰ ਭਾਈ, ਫਿਰ ਮੋਟਰ ਤੇ ਆ ਜੀਂ।
ਅੱਛਾ ਜੀ।
ਹਾਂ।
ਠੀਕ ਹੈ ਜੀ, ਚਲੋ ਤੁਸੀਂ।
ਮੇਰੀ ਗੱਲ ਸੁਣ ਭਾਈ, ਗੱਲ ਸੁਣ ਭਾਈ, ਕੱਲੀ ਓ ਆ ਜੀਂ, ਉੱਥੇ ਕੋਈ ਨਹੀਂ ਆਉਂਦਾ ਜਾਂਦਾ ਆਪਣੇ ਮੋਟਰ ਤੇ ਹੈ, ਕੱਲੀ ਓ ਆ ਜੀਂ, ਚੰਗਾ। ਖਾਲ ਕੱਢ ਲੈ ਵੀਰਿਆ, ਹੈ।
ਆ ਆ ਭਾਗੂ ਆ ਗਿਆ।
ਚੱਲ ਵਧੀਆ, ਵਧੀਆ, ਵਧੀਆ।
ਹਾਂ। ਹੋਰ ਸੁਣਾ ਫਿਰ? ਹਾਂ।
ਵਧੀਆ ਭਾਈ, ਵਧੀਆ।
ਹਾਂ।
ਹਾਏ, ਪਰਮਾਤਮਾ ਨੇ ਸੁਣ ਲਈ ਭਾਈ, ਵਧੀਆ।
ਕੀ ਹੋ ਗਿਆ ਹੈ? ਹੌਸਲਾ
ਮੈਂ ਤਾਂ 2-3 ਘੰਟੇ ਘਰੇ ਵੜੀ ਨਹੀਂ ਹੈਗਾ, ਮਹਾਂ ਪੁਲਿਸ ਵਾਲਿਆਂ ਦਾ ਕੀ ਪਤਾ ਦਿਮਾਗ ਹਿੱਲ ਜੇ ਭੈਣ ਦਾ, ਦੁਬਾਰਾ ਚੱਕ ਕੇ ਲੈ ਜਾਣ।
ਨਾ ਹੁਣ ਕਿਤੇ ਜਾ ਕੇ ਬੌਲਿਆ, ਬੋਤਲ ਤਾਂ ਏਡੀ ਦਿੱਤੀ ਆ, ਹੈਂ?
ਚੱਲ ਬੋਤਲ ਦਿੱਤੀ ਆ, ਇਹਦਾ ਕੁਛ ਨਹੀਂ ਪਤਾ ਹੁੰਦਾ ਭਾਈ, ਇਹਦਾ ਦਿਮਾਗ ਹਿੱਲੇ ਦਾ ਕੁਛ ਨਹੀਂ ਪਤਾ, ਕਦੋਂ ਦਿਮਾਗ ਇਹਦਾ ਘੁੰਮ ਜੇ ਇਹਨਾਂ ਦਾ।
ਅੱਛਾ।
ਹੈਂ?
ਹਾਂ।
ਲੈ ਗਏ ਬਹੂ ਨੂੰ ਚੱਕ ਕੇ ਜੱਸੇ ਦੀ ਨੂੰ।
ਸੌਂ ਖਾ।
ਹੋਰ ਮੈਂ ਗਵਾਂਢੀ ਜਿਹਾ ਭੇਜਿਆ ਸੀ, ਮੈਂ ਕਿਹਾ ਤੂੰ ਦੇਖ ਕੇ ਆ।
ਨਾਲੇ ਲੈ ਗਏ ਓਏ?
ਹੋਰ ਜਵਾਕ ਜਿਹਾ ਭੇਜਿਆ ਸੀ, ਕਹਿੰਦਾ ਬਾਬੇ, ਕਹਿੰਦਾ ਜਿੰਦਾ ਲੱਗਿਆ ਪਿਆ ਘਰ ਨੂੰ ਤਾਂ।
ਵਧੀਆ ਰਹੇ, ਆਪਾਂ ਤਾਂ ਊਈਂ ਕਿਹਾ ਸੀ ਵੀ ਮਾੜਾ ਜਿਹਾ ਹੱਥ ਹੌਲਾ ਕਰ ਦੋ, ਆ ਉਹ ਲੈ ਗਏ, ਵਧੀਆ ਹੋ ਗਿਆ।
ਮੇਰੇ ਸਾਲੇ ਸੁਧਰ ਜਾਣਗੇ।
ਹਾਂ। ਹੈਂ? ਜੱਸਾ ਨਹੀਂ ਹੱਥ ਲੱਗਿਆ?
ਜੱਸਾ ਤਾਂ ਮੇਰਾ ਸਾਲਾ ਪਤਾ ਨਹੀਂ ਕਿੱਧਰ ਗਾ ਗਰਡ ਫੰਗ ਹੋ ਗਿਆ ਯਾਰ।
ਉਹ ਮੇਰਾ ਸਾਲਾ ਨਹੀਂ ਪਤਾ ਸੁੱਡੇ ਵਾਲੇ ਜੀਤੂ ਕੋਲ ਵਗ ਗਿਆ ਹੋਵੇ ਚੰਡੀਗੜ੍ਹ, ਇਹੇ ਜੀ ਆਓ।
ਚੱਲ ਕੋਈ ਨਾ, ਬਹੂ ਨੂੰ ਤਾਂ ਪਤਾ ਹੀ ਹੋਵੇ, ਇਹ ਮਾਰੇ ਚਾਰ ਰੈਮਟੇ ਢੂਹੀ ਚ, ਭੈਣ ਆਪੇ ਹੀ ਦੱਸੂ।
ਹਾਂ।
ਕਿਹਦੇ ਕੋਲੇ ਗਿਆ ਹੋਇਆ।
ਦੱਸੂ, ਹਾਂ, ਹਾਂ, ਹਾਂ। ਚੱਲ ਵਧੀਆ, ਹੁਣ ਤੈਨੂੰ ਸਾਹ ਆਜੂ ਸੌਖਾ, ਹੈਂ?
ਸਾਹ ਤਾਂ ਸੌਖਾ ਸੁਧਰ ਜੂਗਾ ਵੀਰਿਆ। ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ ਯਾਰ, ਮੈਨੂੰ ਪੈ ਰਿਹਾ ਵਹਿਮ ਯਾਰ।
ਕਾਹਦਾ?
ਸਾਡੇ ਘਰ 'ਚ ਹੈਗਾ ਨਹੀਂ ਸਾਲਾ ਵਾਧਾ ਜਦੋਂ ਦਾ ਜੱਸਾ ਪਿਆ।
ਅੱਛਾ।
ਮੈਨੂੰ ਤਾਂ ਐਂ ਲੱਗਦਾ ਕਰ ਕਰਾ ਕੇ ਕਿਸੇ ਨੇ ਸਾਡੇ ਤਾਂ ਘਰੇ ਕੋਈ ਦਬਾ ਦਬੂ ਦਿੱਤਾ।
ਹੈਗੀ ਆ ਗੱਲ, ਹੈਗੀ ਆ, ਹੈਗੀ ਆ।
ਇੰਨੇ ਰਿਸ਼ਤੇ ਆਏ, ਇੰਨੇ ਰਿਸ਼ਤੇ ਆਏ।
ਆਏ, ਬਹੁਤ ਆਏ।
ਸਾਲਾ ਕੋਈ ਹੱਥ ਨਹੀਂ ਲੱਗਿਆ ਕੰਮ।
ਨਾ, ਲੱਗਿਆ ਹੀ ਨਹੀਂ ਭਾਗੂਆ, ਗੱਲ ਹੈਗੀ ਆ, ਮੇਰਾ ਵੀ ਟਣਕਦਾ ਮੱਥਾ।
ਕਾਣ ਮੀਣ ਹੈਗੀ ਆ।
ਹਾਂ। ਸਾਲਾ ਰੋਜ਼ ਦਾ ਕਲੇਸ਼ ਆ ਭਾਗੂਆ, ਹੈਂ? ਇੱਕ ਦਿਨ ਨਹੀਂ ਟੱਪਦਾ।
ਪੰਡਤ ਨੂੰ ਵੀ ਦਿਖਾਤਾ ਘਰ।
ਸੌਂ ਖਾ।
ਹਾਂ।
ਫੇਰ ਬਈ?
ਉਹ ਕਹਿੰਦਾ ਪੰਡਤ ਵੀ ਸਿਰ ਜਾ ਮਾਰ ਗਿਆ, ਕਹਿੰਦਾ ਨਾ ਭਾਗੂਆ, ਤੇਰੇ ਤਾਂ ਲੇਖ ਹੀ ਨਹੀਂ ਕਹਿੰਦਾ ਘਰ 'ਚ ਹੈਗਾ।
ਮੱਥਾ ਟਣਕ ਗਿਆ ਉਹਦਾ।
ਮੈਂ ਤੈਨੂੰ ਐਂ ਕਹਿੰਦਾ, ਸਕੀਮ ਤਾਂ ਮੇਰੇ ਕੋਲੇ ਹੈਗੀ ਐ।
ਹਾਂ।
ਤੂੰ ਐਂ ਕਰੀਂ।
ਹਾਂ।
ਨਹਾ ਧੋ ਕੇ ਨਾ ਕਚਹਿਰੀਆਂ 'ਚ ਆ ਜਾ।
ਕਚਹਿਰੀਆਂ ਹੀ ਕੀ ਕਰੇਗਾ ਭਾਗੂਆ?
ਓਏ ਕਰੂੰਗਾ ਕੁਛ ਨਾ ਕੁਛ, ਕੋਈ ਓਏ ਕਾਣੂ ਕੋਈ ਨਾ ਕੁਛ ਕਰੂੰਗਾ ਮੈਂ।
ਛੱਡ ਪਰਾਂ, ਥੁੱਕ ਦੇ ਗੁੱਸਾ। ਹੈ ਟਲਦਾ ਨੀ ਤੂੰ,
ਤੂੰ ਕਚਹਿਰੀਆਂ ਚ ਆ ਜਾ, ਮੈਂ ਲੰਬਰਦਾਰ ਨੂੰ ਲੈ ਕੇ ਜਾਣਾ ਕਚਹਿਰੀਆਂ ਚ।
ਹਟਦਾ ਨੀ ਤੂੰ ਭਰਾ।
ਹਾਂ, ਮੈਂ ਤੈਨੂੰ ਸੁਨੇਹਾ ਲਾਉਣਾ।
ਕਾਹਨ ਕਰੇਗਾ ਤੂੰ, ਮੈਨੂੰ ਪਤਾ ਤੇਰਾ ਕਾਹਨੂੰ ਕਰਦਾ ਤੂੰ।
ਆ ਜੀ ਚੰਗਾ।
ਆ ਰਹਿ ਗਿਆ ਮੜਾ ਜਿਹਾ, ਇਹਨੂੰ ਖੁਰਚਦਾ ਮੈਂ ਆਉਣਾ ਭਰਾ।
ਆਏ ਆਏ ਚੰਗਾ। ਮੈਂ ਤਾਂ ਮੇਰੇ ਸਾਲਕਣੇ ਦਾ ਜਦੋਂ ਭੱਜਿਆ ਆਉਂਦਾ ਸੀ ਨਾ, ਉਹ ਗੋਡਾ ਜਾ ਐ ਮਰੋੜ ਖਾ ਗਿਆ ਹੈ, ਪਤਾ ਨਹੀਂ ਕੀ ਹੋਇਆ ਕੀ ਨਾ।
ਹਾਂ ਹਾਂ, ਜਿਵੇਂ ਭਾਗੂਆ ਤੂੰ ਭੱਜਦਾ ਸੀ ਨਾ, ਅੱਜ ਕੱਲ ਦੇ ਨੂਰੀ ਮੁੰਡਿਆਂ ਤੋਂ ਕਿੱਥੇ ਭੱਜਿਆ ਜਾਂਦਾ।
ਜਦੋਂ ਪੁਲਿਸ ਮਗਰ ਪਈ ਹੋਈ ਤੇ ਬਾਈ, ਫਿਰ ਤਾਂ ਭੈਣ ਦਾ ਰਸਤਾ ਦੀ ਬਣਨਾ ਪੈਂਦਾ ਹੈ।
ਹਾਂ ਨਾ, ਖਰਾਕਾਂ ਦੀ ਵੀ ਗੱਲ ਆ ਭਾਗੂਆ।
ਜੇ ਧੱਕੇ ਚੜ ਜਾਂਦਾ ਭੈਣ ਦੇੜ ਦਿੰਦੇ।
ਨਾ ਨਾ ਨਾ, ਖਰਾਕਾਂ ਦੀ ਗੱਲ ਹੈਗੀ ਆ, ਜਿਹੜੀਆਂ ਖਾਧੀਆਂ ਹੋਈਆਂ ਨੇ ਕੰਮ ਆਉਂਦੀਆਂ ਨੇ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਹੈ।
ਆਏ ਚੰਗਾ ਚੰਗਾ, ਆ ਜੀ।
ਆ ਗਿਆ, ਖਾਧੀਆਂ ਖਰਾਕਾਂ ਕੰਮ ਆਉਣੀਆਂ। ਚੱਲ ਆਏ ਹਾਏ।
ਹਾਏ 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 ਓਏ ਹਾਏ, ਮੇਰੇ ਸਾਲਕਣੀ ਦੀਆਂ ਅੰਦਰਾਂ ਹੀ ਬਾਹਰ ਆ ਗਈਆਂ ਤੀਆਂ। ਤਾਂ ਸਮਾਨੇ ਬੜਾ ਤੇਜ਼ ਦੇ ਗਿਆ ਭੈਣ ਦਾ ਬੰਦਾ, ਆ ਸਮੈਂਟੇ ਬਣ ਗਿਆ ਥੱਲੇ ਜਮੀ ਜਾ ਕੇ। ਹਾ ਹਾ, ਭਾਗ ਸਿਆ, ਮੈਨੂੰ ਲੱਗਦਾ ਸਰੀਰ 'ਚ ਜਾਨ ਨਹੀਂ ਰਹੀ ਹੁਣ ਤੇਰੇ। ਸਮਾਨ ਸਮੂਨ ਤਾਂ ਕੀਤੀ ਸੀ ਜੀ ਗੱਲ ਹੈ। ਹਾਏ ਹਾਏ, ਹੱਥ ਸੁੱਚੇ ਕਰ ਲਈਏ ਮਾੜੇ। ਹਾਏ, ਟੂਟੀਆਂ ਇਹਦਾ ਵੀ ਬੇੜਾ ਗਰਕ ਹੋਇਆ ਪਿਆ ਸਾਰੀਆਂ ਦਾ, ਠੀਕ ਕਰਾਉਣ ਵਾਲੀਆਂ ਨੇ। ਤੂੰ ਤੇ ਓਏ, ਉਹ ਤੂੰ ਤੇ, ਆਏ ਹਾਏ, ਕਿੱਧਰ ਮਰ ਗਿਆ ਮੇਰਾ ਸਾਲਕਣਿਆ?
ਓ ਹਾਂ।
ਇੱਥੇ ਹੀ ਪੈਰ 'ਚ ਪੈਰ ਮਾਰਦਾ ਫਰੀ ਨੇ ਤੜਕੇ ਦਾ ਚਾਹ ਬਣਾਈ ਨਹੀਂ ਘੁੱਟ ਕਦੇ ਨੇ।
ਆ ਗਿਆ, ਇੱਕ ਮਿੰਟ ਆ, ਮੈਂ ਤਾਂ ਚਿਮਟਾ ਜਿਹਾ ਠੀਕ ਕਰਨ ਲੱਗ ਗਿਆ ਸੀ।
ਟੱਟੂ ਲੱਗ ਗਈ ਚਿਮਟਾ ਠੀਕ ਕਰਨ ਤੂੰ।
ਚਾਹ ਵੀ ਬਣਾਤੀ ਲਾ, ਮਸਾਂ ਅੱਗ ਮਚਾਈ ਆ ਮੈਂ ਤਾਂ। ਲੈ ਫੜ, ਦੇਖ ਲੈ ਜਿਹੀ ਜੀ ਬਣ ਗਈ, ਬਣ ਗਈ ਆਪਦਾ।
ਕੁੜੀ ਚੋਦਿਆ ਕੀ ਡਬਕਲ ਪਾਣੀ ਜਿਹਾ ਬਣਾ ਰੱਖਿਆ ਓਏ।
ਖੋਆ ਨਾ ਕੱਢਦਾ ਤੈਨੂੰ ਮੈਂ। ਦੁੱਧ ਹੈਗਾ ਤੀ, ਦੁੱਧ ਦਾ ਦੋ ਘੁੱਟਾਂ ਦੀ ਉਥੋਂ ਡੈਰੀ ਚੋਂ ਫੜ ਕੇ ਲਿਆਤਾ।
ਚੱਲ ਕੋਈ ਨਾ।
ਪੀ ਲਾ ਚੁੱਪ ਕਰਕੇ, ਜਿਹੀ ਜੀ ਮਿਲਦੀ ਆ।
ਆਏ ਮੁੱਲ ਦੇ ਦੁੱਧ ਦੀ ਤਾਂ ਚਾਹ ਇਹੋ ਜਿਹੀ ਹੁੰਦੀ ਐ।
ਆ ਚਿਮਟਾ ਜਿਹਾ ਵੱਜਿਆ ਮੇਰੇ।
ਆਪਾਂ ਹੁਣ ਮੈਸਾਂ ਲਿਆਵਾਂਗੇ ਦੋ ਬੂਰੀਆਂ ਹੈ, ਚੰਗਾ ਤਾਂ ਆਪਾਂ ਦੁੱਧ ਪੀਆ ਕਰਾਂਗੇ, ਚੰਗੀਆਂ ਮਲਾਈਆਂ ਖਾਇਆ ਕਰਾਂਗੇ, ਚੰਗਾ ਕੱਢ ਕੇ ਖਾਇਆ ਕਰਾਂਗੇ ਖੋਆ।
ਕੋਈ ਨਾ, ਲਿਆਵਾਂਗੇ।
ਹੋ ਸਿਆਲ ਆਉਂਦਾ ਮੂਰੇ ਪੰਜੀਰੀ ਪੰਜੂਰੀ ਲਾ ਲਾਂਗੇ। ਕੀ ਕਹਿੰਦਾ ਹੈ?
ਹੂੰ, ਲਿਆਵਾਂਗੇ ਕੋਈ ਨਾ। ਮੇਰਾ
ਉਹਨੂੰ ਫਿਰੀ ਜਾਣ ਦੇ ਮੇਰੇ ਸਾਲਕ ਨੂੰ, ਧੱਕੇ ਖਾਂਦੇ ਜਿੱਥੇ ਫਿਰਦੇ ਨੇ ਦੋਏ ਜੀ ਜੇ।
ਬੈਗ ਜਾ ਕਿੱਥੇ ਧਰਤਾ ਮੈਂ ਕੱਪੜਿਆਂ ਵਾਲਾ?
ਆਦੇ ਟਰੰਕ 'ਚ ਪਿਆ।
ਮੈਨੂੰ ਤਾਂ ਲੱਭਿਆ ਨਹੀਂ, ਮੈਂ ਤਾਂ ਬਥੇਰਾ ਭਾਲਿਆ।
ਕਿਆ ਤੈਂ ਕੀ ਕਰਨਾ ਹੈ?
ਮੈਂ ਜੀ ਜੇ ਜਾਊਂਗਾ ਯਾਰ ਆਪਦੇ ਪਿੰਡ।
ਕਿਉਂ, ਕੀ ਗੱਲ ਓਏ? ਘਰ ਤੇ ਜੀਣ ਲੱਗਾ ਉਰੇ ਤੇਰਾ?
ਹਾਂ ਜੀ ਲੱਗੇ ਭਾਵੇਂ ਨਾ ਲੱਗੇ ਯਾਰ, ਇਹ ਤਾਂ ਉਹ ਗੱਲ ਹੋਈ ਪਈ ਹੈਗੀ, ਸਹੁਰੇ ਘਰੇ ਜਵਾਈ ਕੁੱਤਾ, ਭੈਣ ਘਰੇ ਭਾਈ ਕੁੱਤਾ।
ਹੈ ਦੇਖ ਕੰਦਾ ਕਲੰਨ, ਮੈਂ ਤੈਨੂੰ ਪਤਾ ਕਦੋਂ ਕਿਹਾ ਕੁੱਤਾ?
ਤੈਂ ਤਾਂ ਨਹੀਂ ਕਿਹਾ, ਲੋਕ ਕਹਿੰਦੇ ਨੇ ਉੱਥੇ ਸੱਥ ਵਿੱਚ ਦੀ ਜਾਂਦਾ ਸੀਗਾ, ਦਰਵਾਜ਼ੇ ਵਿੱਚ ਦੀ ਹਰੇਕ ਲੱਗ ਗਿਆ ਕਹਿਣ, ਕਹਿੰਦੇ ਭੈਣ ਦੇ ਘਰ ਦਾ ਖਾਈ ਜਾਂਦਾ, ਐ ਕਰੀ ਜਾਂਦਾ। ਮੈਂ ਵੀ।
ਲੋਕਾਂ ਦਾ ਕੀ ਹੈ? ਲੋਕ ਤਾਂ ਕੱਲ੍ਹ ਨੂੰ ਭੈਣ ਗੂੰ ਖਾਣਾ ਕਹਿਣਗੇ, ਫਿਰ ਕੜਾਹ ਖਾਣਾ ਕਹਿਣਗੇ ਹੈ।